ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਕਲਯੁਗ ਤਾਰਨ ਆ ਗਏ ਬਰਮਾ ਵਿਸ਼ਨ ਮਹੇਸ਼। ਨਾਨਕ ਸ਼੍ਰੀ ਚੰਦ ਲਛਮੀ ਤਾਰ ਤਰਾ ਪਰਪੇਸ਼, ਤਾਰ ਤਰਾ ਪਰਪੇਸ਼। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਬੋਲ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਵੀਰ ਮਕਰਧੁਜ ਬਨ ਵਿਖੇ ਖੇਲਣ ਗਏ ਸ਼ਿਕਾਰ। ਪਾਣੀ ਪੀਣ ਸੰਤ ਕੁਟੀ ਮੈਂ ਪਹੁੰਚੇ ਰਾਜਕੁਮਾਰ। ਚੌਪਈ। ਰਾਜਕੁਮਰ ਕੁਟੀਆ ਮੈਂ ਆਏ, ਸੰਤ ਚਰਨ ਜਾ ਸੀਸ ਝੁਕਾਏ। ਲੱਗੀ ਹਮਕੋ ਬਹੁਤ ਪਿਆਸ, ਆਏ ਹਮੇਂ ਰਿਸ਼ੀ ਤੁਮਰੇ ਪਾਸ। ਸਾਧੂ ਸੁਣ ਕਰ ਸਵਾਲ ਉਠਾਇਆ, ਪੁੱਤਰ ਤੁਮ ਕਹਾਂ ਸੇ ਆਇਆ? ਕੌਣ ਪਿਤਾ ਤੂੰ ਕਿਸਕਾ ਜਾਇਆ? ਨਾਮ ਆਪਕਾ ਨਹੀਂ ਬਤਾਇਆ। ਚੌਪਈ। ਨਾਮ ਮਕਰਧੁਜ ਕਹਾ ਗੁਚਾਰੈ, ਲੜਕ ਨਿਰਮੋਹ ਕੇ ਰਾਜਕੁਮਾਰੈ। ਖੇਲਣ ਬਨ ਸ਼ਿਕਾਰ ਮੈਂ ਆਇਆ, ਪਿਆਸ ਨੇ ਬਾਬਾ ਗਤੀ ਸਤਾਇਆ। ਸਾਧੂ ਕਹੇ ਰਾਜਾ ਨਿਰਮੋਹੀ, ਬਾਤਾਂ ਦੋਏ ਉਲਟੀ ਹੋਈ। ਬੈਠ ਕੁਟੀ ਮੈਂ ਸ਼ੰਕ ਮਿਟਾਵਾਂ, ਰਾਜ ਰਾਜਾ ਨਿਰਮੋਹ ਅਜਮਾਵਾਂ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸਾਧੂ ਪਹੁੰਚੇ ਮਹਿਲ ਮੈਂ, ਰੁਕੇ ਡਿਉਢੀ ਜਾਏ। ਨਜ਼ਰ ਕੋਈ ਨਾ ਆਵਦਾ, ਪੂਛਾਂ ਕਿਸੇ ਬੁਲਾਏ। ਦੋਹਰਾ। ਦਾਸੀ ਨਜ਼ਰੀਂ ਆ ਗਈ, ਸੰਤ ਅਗਾਹਾਂ ਹੋਏ। ਕੁਮਰ ਮਾਰਤਾ ਸ਼ੇਰ ਨੇ, ਮੈਂ ਬਤਾਵਾਂ ਤੋਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਰਿਸ਼ੀ ਕੁਟੀ ਸੇ ਚਾਲੇ ਪਾਵੈ, ਮਹਿਲ ਮੁਨੀਬਰ ਦੌੜੇ ਆਵੈ। ਪ੍ਰਥਮ ਦਾਸੀ ਨਜ਼ਰੀਂ ਆਈ, ਸੰਤ ਆਪਣੇ ਪਾਸ ਬੁਲਾਈ। ਗਏ ਸ਼ਿਕਾਰ ਕੋ ਕੁਮਰ ਸਵੇਰ, ਮਾਰ ਖਾ ਗਿਆ ਉਸਕੋ ਸ਼ੇਰ। ਦਾਸੀ ਬੇਟਾ ਮੈਂ ਘਬਰਾਇਆ, ਦੌੜਾ ਮਹਿਲ ਬਤਾਣੇ ਆਇਆ। ਦੋਹਰਾ। ਦਾਸੀ ਅੱਗੋਂ ਬੋਲਦੀ, ਕਰੋ ਸੰਤ ਕਿਉ ਸੋਗ?
ਪੂਰਬ ਕਰਮ ਸੰਜੋਗ ਹੈ, ਹੋਵੈ ਅੰਤ ਵਿਜੋਗ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਆਪ ਸੰਤ ਕਿਉ ਦੌੜੇ ਆਏ, ਕੁਮਰ ਆਪਣਾ ਲਿਖਿਆ ਪਾਏ। ਨਾ ਹੋ ਮਾਲਕ ਨਾ ਹਮ ਚੇਰੀ, ਪੂਰਬ ਕਰਮ ਸੰਜੋਗੀ ਫੇਰੀ। ਪੰਛੀ ਹੋਣ ਇਕੱਠੇ ਰਾਤ, ਵਿਛੜ ਜਾਏ ਹੋਈ ਪ੍ਰਭਾਤ। ਹਮ ਸਭਨਾ ਕਾ ਐਸੇ ਮੇਲਾ, ਲੈਣ ਦੇਣ ਕਾ ਸਭੀ ਝਮੇਲਾ। ਦੋਹਰਾ। ਰਿਸ਼ੀ ਕਹਿਣ ਸੁਣ ਸੁੰਦਰੀ, ਅਬ ਤੂੰ ਜੋਬਨਵਾਨ। ਗਿਰੀ ਸੁਤਾ ਕੇ ਬਾਣ ਨੇ, ਮਾਰਾ ਸੁਤ ਰਾਜਾਨ। ਚੌਪਈ। ਸੰਤ ਕਹਿਣ ਸੁਣ ਧੀਰ ਕਾਨ, ਤੂੰ ਐ ਸੁੰਦਰ ਜੋਬਨਵਾਨ। ਦੁੱਖ ਦੇਣਾ ਨਾ ਮੰਤਵ ਮੇਰਾ, ਮਾਰ ਦਿਆ ਸਿੰਘ ਭਰਤਾ ਤੇਰਾ। ਮਕਰ ਧੁਜ ਬੀਰ ਬੜਾ ਬਲਕਾਰੀ, ਬੁਰੀ ਕਰੀ ਸੁਤਾ ਸ਼ਿਵ ਪੁਰਾਰੀ। ਲਾਸ਼ ਪੜੀ ਮਮ ਕੁਟੀਆ ਪਾਸ, ਧੀਰਜ ਰੱਖ ਨ ਹੋਏ ਉਦਾਸ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਤਪੀਆ ਕਿਉ ਤਪ ਛੋਡਿਆ, ਇਹ ਤਕਦੀਰੀ ਭੋਗ। ਲੇਖ ਵਿਧਾਤਾ ਜੋ ਲਿਖੇ, ਭੇਦ ਜਾਣੇ ਨਾ ਲੋਗ। ਚੌਪਈ। ਪਈ ਤੇਰੇ ਪਰ ਤਪੀਆ ਮਾਇਆ, ਤਾਹੀਓਂ ਤੂੰ ਤਪ ਛੱਡ ਕੇ ਆਇਆ। ਜੋ ਆਇਆ ਹੈ ਸਭਨਾ ਜਾਣਾ, ਥਿਰ ਨਾ ਕੋਏ ਰਾਜਾ ਰਾਣਾ। ਸਿੰਘ ਪਾਸੋਂ ਜੋ ਕੁਮਰ ਮੋਇਆ, ਮਸਤਕ ਹੋਣਾ ਲਿਖਿਆ ਹੋਇਆ। ਜੀਵਨ ਮਿਥਿਆ ਗਾਵਣ ਜਾਣਾ, ਬਸਨ ਪੁਰਾਣਾ ਲਾਹ ਨਿਆ ਪਾਣਾ। ਦੋਹਰਾ। ਰਾਣੀ ਸੁਤ ਕਾ ਦੁਖ ਅਤੀ, ਸੁਤ ਖਾਇਆ ਮ੍ਰਿਗਰਾਜ। ਮੈਂ ਵੀ ਆਜ ਭੁੱਖਾ ਰਹਾ, ਕੁਮਰ ਮਰਨ ਕੇ ਕਾਜ। ਚੌਪਈ। ਕੁਮਰ ਤੇਰਾ ਬਣ ਖਾਇਆ ਵਾਗੈ, ਮਈਆ ਤੇਰਾ ਸੋਇਆ ਭਾਗੈ। ਹੋਣ ਮਾਵਾਂ ਕੋ ਸੁਤ ਪਿਆਰੇ, ਜੀਵਨ ਮਾਪੇ ਗਿਨਾ ਸਗਾਰੇ। ਭਵੇ ਸਪੂਤ ਸੀਰ ਸੰਸਾਰ, ਪੁੰਮ ਨਰਕ ਲੰਘਾਵਣ ਪਾਰ। ਹਮ ਨਾਹੀ ਸਕੇ ਦੁਖ ਸਘਾਰ, ਮਾਤ ਚਰਨਿਆ ਕਰੀ ਪੁਕਾਰ। ਦੋਹਰਾ। ਤੂੰ ਸੁਣ ਸਾਧੂ ਬਾਵਰੇ, ਨਹੀਂ ਹੁਆ ਤੁਮੇਂ ਗਿਆਨ। ਸਤ ਪ੍ਰਭੂ ਕੋ ਛੋੜ ਕੇ, ਅਸਤ ਕੋ ਲਗਾ ਬਤਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਮਾਤ ਪਿਤਾ ਸੁਤ ਬੰਧਪ ਨਾਰੀ, ਅੰਤ ਕੋ ਨਾਹੀ ਰਿਸ਼ਤੇਦਾਰੀ। ਸੁਪਨੇ ਬਰ ਕਲਪਤ ਸੰਸਾਰ, ਏਕ ਸਵਾਸ ਕਾ ਮਿਥਿਆ ਪਿਆਰ। ਪਤਾ ਨਹੀਂ ਜੀਵ ਕਹਾਂ ਸੇ ਆਵੈ, ਬਿਨਾ ਬਤਾਏ ਚਲਾ ਕਹੀਂ ਜਾਵੈ। ਮਕਰ ਧੁਜ ਕਾ ਮਾਰਾ ਜਾਣਾ, ਮਾਨੋ ਸੁਆਮੀ ਪ੍ਰਭ ਕਾ ਭਾਣਾ। ਦੋਹਰਾ। ਸੁਣੋ ਲਰਕ ਤੁਜ ਬਾਦਸ਼ਾਹ, ਕੁਮਰ ਮਾਰਤਾ ਸ਼ੇਰ।
ਚੱਲ ਸੰਭਾਲੋ ਮੜੀ ਕੋ, ਨਾ ਲਾਏਂ ਤੁਮ ਦੇਰ। ਚੌਪਈ। ਰਾਜਨ ਮੁਖੋਂ ਰਾਮ ਪੁਕਾਰ, ਮਿਰਗ ਰਿਪੂ ਖਾਇਆ ਰਾਜਕੁਮਾਰ। ਪਿਤਾ ਵਾਸਤੇ ਮੁਸ਼ਕਲ ਘੜੀ, ਪੜੀ ਕੁਟੀ ਮੈਂ ਪੂਤ ਕੀ ਮੜੀ। ਜੀਵਤ ਮਾਪੇ ਸੁਤ ਮਰ ਜਾਣ, ਡੋਲੇ ਖਾਏ ਜਿਮੀ ਅਸਮਾਨ। ਰਾਜਨ ਬਨ ਮੇਂ ਜਲਦੀ ਜਾਓ, ਲਾਸ਼ ਪੁੱਤਰ ਕੀ ਲੇਕਰ ਆਓ। ਦੋਹਰਾ। ਕਹੇ ਬਾਦਸ਼ਾਹ ਰਿਸ਼ੀ ਜੀ, ਬਾਸਾ ਜਗਤ ਸਰਾਏ, ਰੇਲ ਸਫਰ ਜਿਉ ਜ਼ਿੰਦਗੀ, ਕੋ ਆਏ ਕੋ ਜਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਜਗਤ ਜ਼ਿੰਦਗੀ ਖੇਲ ਤਮਾਸ਼ਾ, ਰੇਲ ਸਫਰ ਜਿਉ ਸੰਤਾਂ ਜਾਸਾ। ਬੀਚ ਸਰਾਂ ਜਿਮ ਰੈਣ ਬਸੇਰਾ, ਗੋਲ ਬਿਸਤਰਾ ਸੁਬਹ ਸਵੇਰਾ। ਬਾਜੀ ਡੁਗੀ ਬਜਾਈ, ਜਗਤ ਤਮਾਸ਼ੇ ਆਈ ਲੁਕਾਈ। ਪਲਕ ਝਲਕ ਕਾ ਮੇਲਾ ਜਾਣ, ਰਿਸ਼ੀਓ ਜਾਓ ਜਪੋ ਭਗਵਾਨ। ਦੋਹਰਾ। ਨਿਰਮੋਹੀ ਪਰਵਾਰ ਸੇ ਸੰਤ ਹੁਏ ਪ੍ਰਸੰਨ, ਪ੍ਰਵਿਰਤੀ ਨਿਰਵਿਰਤੀ ਸੇ ਲੋਗ ਗਿਆਨੀ ਧੰਨ। ਦੋਹਰਾ। ਨਿਰਪਨੰਦਨ ਕੇ ਪਾਸ ਜਾ, ਰਿਸ਼ੀ ਸੁਣਾਵੇ ਹਾਲ। ਹਮਲਾ ਦੁਸ਼ਮਣ ਕਰ ਦਿਆ, ਹੁਏ ਵੇ ਸਭੀ ਬਸ ਕਾਲ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਨਿਰਪਨੰਦਨ ਸੁਣੋ ਬਾਤ ਹਮਾਰੀ, ਤੁਮੇਂ ਬਤਾਵਾਂ ਬਿਥਿਆ ਸਾਰੀ। ਡਿਉਢੀ ਮੈਂ ਮੈਂ ਜਬ ਖਲੋਇਆ, ਰਿਪੁਓਂ ਕਾ ਚਟ ਹੱਲਾ ਹੋਆ। ਮਾਰ ਦੀਏ ਮਹਿਲ ਦਰਬਾਰੀ, ਰਾਜਾ ਰਾਣੀ ਤੁਮ ਕੀ ਨਾਰੀ। ਕਿਸੇ ਨਾਹੀ ਗਾ ਮਿਲੇ ਮਿਲਾਏ, ਮਰੇ ਦੇਖ ਸਭ ਭਾਗੇ ਆਏ। ਦੋਹਰਾ। ਮਗਰ ਤੁਝ ਕਹੇ ਰਿਸ਼ੀ ਜੀ, ਸਭ ਕਿਛ ਅੱਛਾ ਹੋਏ। ਵਿਛੜ ਬਟਾਊ ਜਾਣਦਾ, ਦੁੱਖ ਹੋਏ ਨਾ ਕੋਏ। ਚੌਪਈ। ਬੁੱਧ ਵਿਵੇਕ ਨ ਸੰਤ ਤੁਮਾਰੀ, ਆਣੀ ਜਾਣੀ ਸਭ ਸੰਸਾਰੀ। ਥਿਰ ਜਗਤ ਮੇਂ ਨਹੀਂ ਟਿਕਾਣਾ, ਆਗੇ ਪਾਛੇ ਸਭ ਕੋ ਜਾਣਾ। ਬਾਟ ਬਟਾਊ ਜਿਉ ਸੰਸਾਰ, ਮੁਕਤ ਹੁਆ ਪੂਰਨ ਪਰਵਾਰ। ਭਜਨ ਰਾਮ ਕੇ ਰਿਸ਼ੀਓ ਗਾਵੈ, ਹਮ ਚੱਲੇ ਤੁਮ ਕੁਟੀਆ ਜਾਵੈ। ਪ੍ਰਥਮ ਮਾਤ ਕੀ ਕਥਾ ਸੁਣਾਈ, ਧੰਨ ਸ੍ਰੀ ਚੰਦਰ ਕਹੇ ਲੁਕਾਈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। 12 वर्ष के बाद में ਪ੍ਰਯਾਗਰਾਜ ਕੁੰਭ ਆਏ, ਰਿਸ਼ੀ ਮੁਨੀ ਸਭ ਦੇਵਤਾ ਆ ਤ੍ਰਿਵੈਣੀ ਨਹਾਏ। ਦੋਹਰਾ। ਸ਼੍ਰੀ ਚੰਦਰ ਅਰ ਕਮਲੀਆ, ਤਾਰਨ ਕੋ ਸੰਸਾਰ, ਧੂਣਾ ਚੇਤਨ ਕਰ ਲਿਆ, ਤੁਲਸੀ ਗੰਗਾ ਕੇ ਪਾਰ। ਦੋਹਰਾ। ਜਤੀ ਪੁਜਾਰੀ ਭਗਤ ਜਨ, ਧੂਣੇ ਉੱਪਰ ਆਣ, ਕਥਾ ਧਰੁਵ ਕੀ ਮਾਤ ਕੀ, ਸ੍ਰੀ ਚੰਦਰ ਕਰਨ ਬਿਆਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਸਾਰਦਾ ਆਦਿ ਗਣੇਸ਼ ਮਨਾਏ, ਗੰਗਾ ਜਮਨਾ ਜੈ ਬੁਲਾਏ। ਸ਼ਿਵ ਸ਼ੰਭੂ ਜੈਕਾਰੇ ਲਾਵੈ, ਜੋਗੀ ਕਥਾ ਪ੍ਰਾਰੰਭ ਕਰਾਵੈ। ਢਾਈ ਮਾਤ ਕੀ ਕਥਾ ਚਲਾਈ, ਮਾਤਾ ਧਰੁਵ ਕੀ ਵਾਰੀ ਆਈ। ਗੁਰਮਾਤਾ ਕਾ ਦਰਜਾ ਪਾਇਆ, ਦਿਆ ਗਿਆਨ ਸੁਤ ਮਨ ਡੋਲਾਇਆ। ਦੋਹਰਾ। ਬ੍ਰੰਚ ਮਨੂ ਸਤਰੂਪਾ ਸੇ ਕਾਰਜ ਸ਼ੁਭ ਕਰਾਣ, ਪ੍ਰਲੈ ਸੰਕਲਪ ਸ੍ਰਿਸ਼ਟੀ ਕੋ ਮੈਥਨ ਸ੍ਰਿਸ਼ਟ ਚਲਾਣ। ਦੋਹਰਾ। ਸ਼ੰਭੂ ਮਨੁ ਸਤਰੂਪਾ ਕੇ ਪੁੱਤਰ ਦੋ ਮਹਾਨ, ਪ੍ਰਿਯ ਬ੍ਰਤ ਉਤਾਨ ਪਦ ਜੀ ਚੱਕਰ ਵੈ ਕਹਾਣ। ਚੌਪਈ। ਸੰਕਲਪ ਸ੍ਰਿਸ਼ਟੀ ਖਤਮ ਕਰਾਈ, ਮੈਥਨ ਸ੍ਰਿਸ਼ਟੀ ਰੀਤ ਚਲਾਈ। ਸ਼ੰਭੂ ਮਨੂ ਸਤਰੂਪਾ ਨਾਰੀ, ਸੰਜੋਗ ਸੰਭੋਗ ਸ੍ਰਿਸ਼ਟਾਚਾਰੀ। ਸਤਰੂਪਾ ਸ਼ਾਦੀ ਮਨੂ ਰਚਾਈ, ਪੈਦਾ ਹੋਏ ਆਦਿ ਦੋ ਭਾਈ। ਉਤਾਨ ਪਾਦ ਪ੍ਰਿਯਬ੍ਰਤ ਕਹਾਏ, ਚੌਮੁਖ ਗਏ ਸੇ ਜਗਤ ਵਧਾਏ। ਦੋਹਰਾ। ਸਤ ਸੰਤੋਖੀ ਸੂਰਵੀਰ ਉਤਾਨਪਾਦ ਰਾਜਾਨ, ਸੁੰਦਰ ਸੀਲ ਸੁਨੀਤਾ ਸੇ ਸੰਗ ਸੰਜੋਗ ਰਚਾਨ। ਦੋਹਰਾ। ਬਰਸ 50,000 ਮੇਂ ਹੁਆ ਸੁਤ ਨ ਕੋਏ, ਪੁੱਤਰ ਮਮਤਾ ਮਨ ਉਠੀ, ਬੈਠ ਸੁਨੀਤਾ ਰੋਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਕੀਏ 16 ਸ਼ਿੰਗਾਰ ਨ ਸੋਵੇ, ਨਾਰ ਗੋਦ ਜੇ ਬਾਲ ਨ ਹੋਵੇ। ਲਾਲਾਂ ਤੋਂ ਵੀ ਉੱਤਮ ਲਾਲ, ਬਾਲ ਲਾਲਨੇ ਅਤੀ ਕਮਾਲ। ਭਗਤ ਸੂਰਮਾ ਹੋਵੇ ਦਾਤਾ, ਏਕ ਸਭੀ ਕੋ ਦੇ ਵਿਧਾਤਾ। ਮਾਤ ਗੋਦ ਕੇ ਬਾਲ ਸ਼ਿੰਗਾਰ, ਰੋਸ਼ਨ ਨਾਮ ਕਰਨ ਸੰਸਾਰ। ਚੌਪਈ। ਬਹੁਤ ਬਰਸ ਸ਼ਾਦੀ ਕੋ ਹੋਏ, ਪੁੱਤਰ ਘਰ ਮੇਂ ਹੋਆ ਨ ਕੋਏ। ਮਾਤਾ ਮਮਤਾ ਮਨ ਮੇਂ ਜਾਗੀ, ਪੁੱਤਰ ਪੁੱਤਰ ਜਪਣੇ ਲਾਗੀ। ਸੁਤ ਦਾਸੀਆਂ ਗੋਦ ਖਿਲਾਵੈ, ਰਾਣੀ ਸੱਲ ਕਲੇਜੇ ਪਾਵੈ। ਲੇਖਾ ਲੇਖ ਨ ਬਾਲਕ ਭਾਲ, ਹੋਈ ਰਾਣੀ ਹਾਲ ਬਿਹਾਲ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕੋਖ ਸੁਨੀਤਾ ਸੱਖਣੀ, ਹੋਈ ਨਾ ਸੰਤਾਨ। ਕੋਪ ਭਵਨ ਮੇਂ ਬੈਠ ਕੇ ਖਟਪੱਟੀ ਲਈ ਤਾਣ। ਦੋਹਰਾ। ਕਹੇ ਬਾਦਸ਼ਾਹ ਰਾਣੀਏ, ਹਮ ਕਿਆ ਕਰੀ ਖਤਾ। ਰਾਣੀ ਕਹੇ ਸੁਤ ਵਾਸਤੇ, ਨਿਰਪ ਕਰੋ ਔਰ ਵਿਆਹ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਸੁਤ ਸੁਨੀਤਾ ਸੱਲ ਸਤਾਵੇ, ਮਮਤਾ ਨੈਣੋਂ ਨੀਰ ਬਹਾਵੇ। ਕੋਪ ਭਵਨ ਮੇਂ ਬੈਠੀ ਆਣ, ਖਟਪੱਟੀ ਲਈ ਊਪਰ ਤਾਣ। ਸੋਚੇ ਕਰਨਾ ਹੁਆ ਬਾਲ, ਹੋਏ ਬਤੀਤ ਹਜ਼ਾਰੋਂ ਸਾਲ। ਮੈਂ ਮਹਾਰਾਣੀ ਬਾਂਝਣ ਨਾਰੀ, ਮਰਨਾ ਚੰਗਾ ਮਾਰ ਕਟਾਰੀ। ਚੌਪਈ।
ਕੋਪ ਭਵਨ ਜਬ ਦੇਖੀ ਰਾਣੀ, ਕਹੇ ਨਿਰਪੁਰਿਆ ਦਸ ਕਹਾਣੀ। ਰਾਜਨ ਪੂਛੇ ਵਾਰੰਵਾਰ, ਮਹਾਰਾਣੀ ਕਿਉਂ ਹੋਈ ਲਾਚਾਰ? ਬੋਲ ਆਪਕਾ ਬੋਲ ਪੁਗਾਵਾਂ, ਮਾਂਗ ਮੂੰਹੋਂ ਮੈਂ ਬਚਨ ਨਿਭਾਵਾਂ। ਜੋ ਵੀ ਮਾਂਗੇ ਦੇਵਾਂ ਲਿਆ ਕੇ, ਦੇਖ ਰਾਣੀ ਹਮਕੋ ਅਜਮਾ ਕੇ। ਚੌਪਈ। ਕਹੇ ਸੁਨੀਤਾ ਸੁਣ ਰਾਜਾਨ, ਪਹਿਲੇ ਦੇਵੋ ਕੌਲ ਜ਼ਬਾਨ। ਸਤ ਬਚਨ ਕੇ ਤੁਮ ਅਧਿਕਾਰੀ, ਬਾਤ ਮਾਨੀਏ ਏਕ ਹਮਾਰੀ। ਹਮ ਪਰ ਖੁਸ਼ ਨਾਹੀ ਦਾਤਾਰ, ਤਾਹੀ ਹੁਆ ਨਾ ਰਾਜਕੁਮਾਰ। ਪੁੱਤਰ ਬਾਝੋਂ ਔਰਤ ਕਾਹਦੀ, ਕਰੋ ਸੁਆਮੀ ਦੂਸਰ ਸ਼ਾਦੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਰਾਜਨ ਆਖੇ ਰਾਣੀਏ, ਮਨ ਮੋ ਸੁਤ ਤਰੰਗ, ਦੂਸਰ ਸ਼ਾਦੀ ਨਾ ਕਰਾਂ, ਤੁਮਰੀ ਗਲਤ ਉਮੰਗ। ਚੌਪਈ। ਰਾਣੀ ਦੀਏ ਹਮ ਕੌਲ ਜ਼ੁਬਾਨ, ਔਰ ਸ਼ਾਦੀ ਨਾ ਹਮ ਪਰਵਾਨ। ਮੇਰਾ ਤੇਰਾ ਪਾਕ ਪਿਆਰ, ਇਸ ਪਰ ਕਿਸੀ ਕਾ ਨਾ ਅਧਿਕਾਰ। ਸੌਕਣ ਘਰ ਮੇਂ ਜੇ ਆਗੀ ਤੇਰੀ, ਨਾਸੂਰ ਜ਼ਿੰਦਗੀ ਹੋ ਜੂ ਮੇਰੀ। ਤੁਮਕੋ ਸੌਕਣ ਘਰੋਂ ਕਢਾਏ, ਨਾਲੇ ਹਮਕੋ ਵੀ ਤੜਫਾਏ। ਚੌਪਈ। ਸੌਕਣ ਤੇਰਾ ਲਵੇ ਸਥਾਨ, ਔਖੀ ਹੋਵੇ ਮੇਰੀ ਜਾਨ। ਉੱਪਰ ਤੇਰੇ ਜ਼ੁਲਮ ਕਮਾਏ, ਸਹਾ ਦੇਖ ਨਾ ਹਮਸੇ ਜਾਏ। ਬਰਸ ਹਜ਼ਾਰੋਂ ਗਏ ਬਤੀਤ, ਆਪਣੀ ਗੂੜ੍ਹੀ ਪਾਕ ਪ੍ਰੀਤ। ਪੁੱਤਰ ਮੋ ਤੋੜੇ ਵਿਸ਼ਵਾਸ, ਰੱਖ ਟਿਕਾਣੇ ਹੋਸ਼ ਹਵਾਸ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਰਾਣੀ ਅਰਜ਼ ਗੁਜ਼ਾਰਦੀ, ਤੁਮ ਮੇਰੇ ਭਗਵਾਨ। ਪੁੱਤਰ ਲੀਏ ਤਜ ਦਿਆਂ, ਸ਼ੋਹਰਤ ਸੁਖ ਤਮਾਮ। ਚੌਪਈ। ਰਾਜਨ ਤੁਮ ਮਮ ਪ੍ਰਾਣ ਅਧਾਰਾ, ਸੁਖ ਦੁਖ ਕੇ ਸਦਾ ਸਹਾਰਾ। ਚਰਨ ਤੁਮਾਰੇ ਕੀ ਮੈਂ ਦਾਸੀ, ਤੁਮ ਹੋ ਮੇਰੇ ਜੀਵਨ ਸਾਥੀ। ਛੋਟੀ ਰਾਣੀ ਭੈਣ ਬਣਾਊਂ, ਮਹਾਰਾਣੀ ਸਥਾਨ ਦਵਾਊਂ। ਦਾਸੀ ਬਣ ਕਰ ਕਰਾਂ ਗੁਜ਼ਾਰਾ, ਹੋਏ ਜੇ ਤੁਮਰੇ ਸੁਤ ਪਿਆਰਾ। ਚੌਪਈ। ਦੀਏ ਆਪਣਾ ਕੌਲ ਜ਼ਬਾਨ, ਮਰਦ ਸੂਰਮੇ ਪੂਰ ਚੜ੍ਹਾਣ। ਜੇ ਨਾ ਆਪ ਸ਼ਾਦੀ ਕਰਵਾਈ, ਹੀਰਾ ਚਾਟ ਕੇ ਹਮ ਮਰ ਜਾਈ। ਚਿੰਤਾ ਛੋੜ ਮੇਰੀ ਮਹਾਰਾਜ, ਕਰਾਂ ਕੋਈ ਨਾ ਮੈਂ ਇਤਰਾਜ਼। ਤੁਮ ਕਸ਼ਤਰੀ ਕਰਮ ਕਮਾਓ, ਦੂਜੀ ਸ਼ਾਦੀ ਜਲਦ ਕਰਾਓ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਅਸਮੰਜਸ ਮੇਂ ਫਸ ਗਏ ਉਤਾਨਪਾਦ ਨਿਰਪਾਲ, ਆਕਰ ਸੌਕਣ ਇਸ ਦਾ ਕਰੂੰ ਮੰਦੜਾ ਹਾਲ। ਦੋਹਰਾ। ਰਾਣੀ ਹਠ ਕੋ ਦੇਖ ਕੇ ਲਏ ਬੁਲਾ ਵਜ਼ੀਰ, ਸ਼ਾਦੀ ਕਰਨੀ ਦੂਸਰੀ, ਫੈਸਲਾ ਕੀਆ ਅਖੀਰ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ।
ਰਾਜ ਸਭਾ ਦਰਬਾਨ ਬੁਲਾਏ, ਵਿਆਹ ਕਰਨ ਕਾ ਮਤਾ ਪਕਾਏ। ਨਾਈ ਪੰਡਤ ਪਾਸ ਬੁਲਾਵੈ, ਸੁਰੁਚੀ ਰਾਣੀ ਰਾਜ ਮੇਂ ਜਾਵੈ। ਹੋਈ ਰਾਣੀ ਵਿਆਹ ਕੋ ਤਿਆਰ, ਕੀਆ ਸਾਰਾ ਸਗਨ ਵਿਹਾਰ। ਤਾਨਪਾਤ ਨੇ ਜੰਝ ਚੜ੍ਹਾਈ, ਰਾਣੀ ਡੋਲੀ ਰਾਜ ਮੇਂ ਆਈ। ਚੌਪਈ। ਸਭੀ ਵਿਵਾਹ ਕੀ ਖੁਸ਼ੀ ਮਨਾਵੈ, ਮੰਗਲ ਗੀਤ ਔਰਤਾਂ ਗਾਵੈ। ਡੋਲੀ ਆਣ ਕੁਹਾਰ ਉਤਾਰੀ, ਰਾਣੀ ਲਾਹੁਣ ਕੀ ਕਰੀ ਤਿਆਰੀ। ਜਦੋਂ ਸੁਨੀਤਾ ਕਦਮ ਵਧਾਏ, ਕਹੇ ਸੁਰੁਚੀ ਮਤ ਹੱਥ ਲਗਾਏ। ਤੂੰ ਨਿਭਾਗਣ ਬਾਂਝ ਨਿਪੁੱਤੀ, ਪਾਪਣ ਤੇਰੀ ਕਿਸਮਤ ਸੁੱਤੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਸੁਰੁਚੀ ਕਹੇ ਨਿਪੁੱਤੀਏ, ਮੁਝੇ ਨ ਹੱਥ ਲਗਾਏ। ਨਜ਼ਰ ਮੇਰੀ ਤੋ ਸੌਕਣੇ, ਅਭੀ ਦੂਰ ਹੋ ਜਾਏ। ਚੌਪਈ। ਡੋਲੀ ਬਾਹਰ ਰਾਣੀ ਆਈ, ਕੂਰ ਸੁਨੀਤਾ ਪਰੇ ਹਟਾਈ। ਬਾਂਗ ਦਾਸੀਆਂ ਹੁਕਮ ਚਲਾਏ, ਤਾਨੇ ਮਿਹਣੇ ਮਾਰੀ ਜਾਏ। ਸੁਰੁਚੀ ਨਿਰਪ ਕੋ ਪਾਸ ਬੁਲਾਵੈ, ਵੱਡੀ ਰਾਣੀ ਕੋ ਮਹਿਲ ਕਢਾਵੈ। ਇੱਕ ਮਿਆਨ ਮੇਂ ਦੋ ਤਲਵਾਰਾਂ, ਨਹੀਂ ਸਮਾਵਣ ਤਿੱਖੀਆਂ ਧਾਰਾਂ। ਸ਼ੰਕਰ ਹਰਿ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਕਵਿਤ। ਛੋਟੀ ਰਾਣੀ ਆਖਦੀ ਐ, ਸੁਣੋ ਸਿਰਤਾਜ ਮੇਰੇ, ਹੁਕਮ ਹਮਾਰੇ ਵੱਲ ਦੇਵਣਾ ਧਿਆਨ ਜੀ। ਵੱਡੀ ਰਾਣੀ ਸੌਕਣ ਸੁਨੀਤਾ ਤਾਈਂ ਰਾਜ ਵਿੱਚੋਂ ਕੱਢ ਕੇ ਉਜਾੜ ਵਿੱਚ ਜਲਦੀ ਲਿਜਾਣ ਜੀ। ਰਾਜ ਤੋਂ ਬਾਹਰ ਜਾ ਕੇ ਕੁੱਲੀ ਪਾਉਣੀ ਬਣੀ ਵਿੱਚ, ਛੰਨ ਕੇ ਦੁਆਲੇ ਡੂਨੇ ਦਹੀਂ ਕੇ ਟਿਕਾਣ ਜੀ। ਹਾਥ ਫੜ ਲਾਠੀ ਰੋਜ਼ ਕਾਗੜੇ ਉਡਾਏ ਰਾਣੀ, ਕੰਮ ਡੂਨਾ ਹੁਆ ਨਾਲ ਖੂਨ ਭਰੇ ਜਾਣ ਜੀ। ਦੋਹਰਾ। ਰਾਣੀ ਸੁਰੁਚੀ ਆਖਦੀ, ਹੁਕਮ ਸੁਣੋ ਨਿਰਪਾਲ, ਤੁਮ ਸੁਨੀਤਾ ਪਕੜ ਕੇ ਬਾਹਰ ਰਾਜ ਨਿਕਾਲ। ਦੋਹਰਾ। ਹੁਕਮ ਸੁਰੁਚੀ ਕਰ ਦਿਆ, ਲਿਆ ਮਾਨ ਭੂਪਾਲ। ਕੁੱਲੀ ਬਣੀ ਬਣਾ ਦਈ, ਰਾਣੀ ਦੇਤ ਨਿਕਾਲ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਰਾਣੀ ਸੁਰੁਚੀ ਹੁਕਮ ਲਗਾਵੇ, ਬਾਹਰ ਸੁਨੀਤਾ ਕੋ ਕਢਵਾਵੈ। ਕੁੱਲੀ ਜੰਗਲ ਮੇਂ ਬਣਵਾਵੈ, ਛੰਨ ਚੁਫੇਰੇ ਦਹੀਂ ਟਿਕਾਵੈ। ਭਜ ਕਰ ਕਾਗ ਦਹੀਂ ਮਲਿਆਏ, ਰਾਣੀ ਪਾਕਰ ਕਾਗ ਉਡਾਏ। ਸੂਸੜ ਲੂਣ ਚੁਪਾਤੀ ਖਾਵੈ, ਬੈਠ ਹਨੇਰੇ ਵਿੱਚ ਪਕਾਵੈ। ਚੌਪਈ। ਰਾਜਨ ਮਨ ਅਫਸੋਸ ਮਨਾਏ, ਛੋਟੀ ਰਾਣੀ ਜ਼ੁਲਮ ਕਮਾਏ। ਬੜਾ ਸੁਨੀਤਾ ਕੋ ਸਮਝਾਇਆ, ਐਵੇਂ ਸੁਤ ਮਨ ਮੋਹ ਵਧਾਇਆ। ਕਿਵੇਂ ਸੁਨੀਤਾ ਕਸ਼ਟ ਸਹਾਰੂ, ਕੀ ਸੌਕਣ ਕਾ ਪੁੱਤਰ ਤਾਰੂ। ਫਿਰੇ ਵਿਚਾਰੀ ਕਾਗ ਉਡਾਂਦੀ, ਰਾਜਾ ਹੋਣ ਕੀ ਲੱਜਾ ਆਂਦੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ।
ਬਿਪਤ ਰਾਣੀ ਕੋ ਪੈ ਗਈ, ਹੋਏ ਸਭ ਹੈਰਾਨ। ਕਾਗ ਉਡਾਵੇ ਦਹੀਂ ਸੇ, ਯਾਦ ਕਰੇ ਭਗਵਾਨ। ਦੋਹਰਾ। ਯਾਦ ਪ੍ਰਭੂ ਕੋ ਕਰ ਰਹੀ ਰਾਣੀ ਸਵਾਸ ਸਵਾਸ। ਛੋਡ ਬੈਕੁੰਠ ਨਰੈਣ ਜੀ, ਆਏ ਸੁਨੀਤਾ ਪਾਸ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਪ੍ਰਭ ਚਰਨਨ ਰਾਣੀ ਸੁਰਤ ਟਿਕਾਈ, ਨਹੀਂ ਕਾਵਾਂ ਨਾ ਮਾਸਾ ਖਾਈ। ਜਪੇ ਹਰੀ ਤੇ ਕਾਗ ਉਡਾਉਂਦੀ, ਫਿਰੇ ਪਤੀ ਕਾ ਹੁਕਮ ਬਜਾਉਂਦੀ। ਛੋਡ ਬੈਕੁੰਠ ਆਏ ਭਗਵਾਨ, ਮੰਗ ਪੁੱਤਰੀ ਤੂੰ ਵਰਦਾਨ। ਹਾਥ ਜੋੜ ਕਰ ਰਾਣੀ ਬੋਲੀ, ਸੁਤ ਸੁਰੁਚੀ ਪਾਵੋ ਝੋਲੀ। ਚੌਪਈ। ਕਹਾ ਰਾਣੀ ਸੇ ਫਿਰ ਭਗਵਾਨ, ਆਪ ਲਿਏ ਮਾਂਗੋ ਵਰਦਾਨ। ਰਾਣੀ ਨੈਣੋਂ ਨੀਰ ਬਹਾਏ, ਗਲਾ ਬੈਰਾਗੀ ਭਰ ਭਰ ਆਏ। ਪੁੱਤਰ ਤੁਮੇਂ ਏਕ ਦਿਆ ਰਾਣੀ, ਦੁੱਖ ਕਲੇਸ਼ ਹਰ ਦੀਆ ਰਾਣੀ। ਦੋਨੋਂ ਪੁੱਤਰੋਂ ਕਾ ਵਰ ਪਾਇਆ, ਪਾਸ ਰਾਜਨ ਨਫਰ ਸੁਣਾਇਆ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਰਾਣੀ ਸੁਤ ਵਰ ਦੇ ਪ੍ਰਭੂ, ਹੋਏ ਅੰਤਰ ਧਿਆਨ। ਖੁਸ਼ੀ ਮਨਾਵੇ ਬਾਦਸ਼ਾਹ, ਬਨ ਮੇ ਮਹਿਲ ਬਣਾਣ। ਦੋਹਰਾ। ਰਾਣੀ ਸੁਰੁਚੀ ਵੀ ਦੀਆ, ਪੁੱਤਰ ਵਰ ਭਗਵਾਨ। ਆਵੇ ਘੜੀ ਸੁਲੱਖਣੀ, ਕਰਨ ਗੁੜੀ ਕੋ ਰਜਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਦੋ ਪੁੱਤਰਾਂ ਕਾ ਦੇ ਵਰਦਾਨ, ਹੋਏ ਨਾਰਾਇਣ ਅੰਤਰ ਧਿਆਨ। ਸੁਣੇ ਬਾਦਸ਼ਾਹ ਖੁਸ਼ੀ ਮਨਾਏ, ਤੁਰਤ ਰਾਣੀ ਕੀ ਕੁੱਲੀ ਢਾਏ। ਬੀਚ ਬਣੀ ਕੇ ਮਹਿਲ ਪੁਆਵੈ, ਰੋਜ਼ ਰਾਣੀ ਕੋ ਮਿਲਣੇ ਜਾਵੈ। ਆਖਰ ਘੜੀ ਸੁਲੱਖਣੀ ਆਈ, ਰਾਣੀ ਕੁੱਖ ਹਰੀ ਉਪਜਾਈ। ਚੌਪਈ। ਪੁੰਨ ਨਿਰਪ ਕਾ ਜਾਗਾ ਕੋਈ, ਪੇਟੋਂ ਛੋਟੀ ਵੀ ਰਾਣੀ ਹੋਈ। ਵੱਡਾ ਬਹੁ ਸੁਨੀਤਾ ਜੇਰਾ, ਛੋੜ ਦਿਆ ਸਭ ਮੇਰਾ ਤੇਰਾ। ਸੁਰੁਚੀ ਝਗੜਾ ਕਰੇ ਦੁਬਾਰਾ, ਰਾਜ ਕਰੇਗਾ ਬਾਲ ਹਮਾਰਾ। ਸੁਣੇ ਬਾਦਸ਼ਾਹ ਚਿੰਤ ਵਧਾਏ, ਕੌਣ ਸੁਰੁਚੀ ਕੋ ਸਮਝਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਭਾਗ ਪਰਾ ਦਿਨ ਆ ਗਿਆ, ਜਨਮ ਧਾਰਿਆ ਬਾਲ। ਸਗਲਾ ਸ਼ੁਕਰ ਮਨਾਵੰਦੇ, ਰਾਣੀ ਤੇ ਨਿਰਪਾਲ। ਦੋਹਰਾ। ਜਨਮ ਕੁੰਡਲੀ ਬਾਲ ਕੀ, ਪੰਡਤ ਧੋਬਣ ਬਾਣ। ਨਾਮਕਰਨ ਕੀਆ ਜੋਤਸ਼ੀ, ਨਾਉ ਧਰੁਵ ਰਖਾਣ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਜਨਮ ਲਿਆ ਬਾਲਕ ਨੇ ਧਾਰ, ਖੁਸ਼ੀਆਂ ਹੋਈਆਂ ਬੇਸ਼ੁਮਾਰ।
ਰਯਤ ਮਿਲ ਕਰ ਖੁਸ਼ੀ ਮਨਾਏ, ਨੱਚੇ ਟੱਪੇ ਭੰਗੜਾ ਪਾਏ। ਖੋਲ ਦੀਏ ਸਭ ਅੰਨ ਭੰਡਾਰੇ, ਸਾਧੂ ਬ੍ਰਾਹਮਣ ਦੁਖੀ ਲਾਚਾਰੇ। ਦਰ ਪਰ ਆਵੈ ਜੋ ਸੁਆਲੀ, ਵਾਪਸ ਜਾਏ ਨ ਕੋਈ ਖਾਲੀ। ਚੌਪਈ। ਵਿਪਰ ਜੋਸ਼ੀ ਛਵੀ ਬੁਲਾਏ, ਲਗਨ ਕੁੰਡਲੀ ਬਾਲ ਬਣਾਏ। ਗ੍ਰਹਿ ਨਖਸ਼ਤਰ ਦੇਖ ਤਮਾਮ, ਟੇਵਾ ਲਿਖ ਧਰੁਵ ਰੱਖਾ ਨਾਮ। ਬਾਲਕ ਧਰੁਵ ਧਰੁਵ ਪਦਵੀ ਪਾਵੈ, ਨਾਮ ਜੁਗੰਤਰ ਅਮਰ ਕਰਾਵੈ। ਖੋਇ ਸੁਨੀਤਾ ਤੇ ਭਗਵਾਨ, ਪੂਰਨ ਹੋਏ ਸਭ ਅਰਮਾਨ। ਬਾਬਾ ਸ੍ਰੀ ਚੰਦਰ ਕੀ ਜੈ। ਸ਼ੰਕਰ ਹਰਿ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪਰਾਰੀ। ਨਮੋ ਨਮੋ ਸ੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਕਵਿਤ। ਪੁੱਤਰ ਸੁਨੀਤਾ ਵੱਡੀ ਰਾਣੀ ਦੇ ਜਨਮ ਪਾਇਆ, ਨਾਮ ਧਰੁਵ ਰੱਖ ਦਿਆ ਟੇਵੇ ਅਨੁਸਾਰ ਜੀ। ਸੁਰਚੀ ਦੀ ਕੁੱਖੋਂ ਕੁਝ ਸਮੇਂ ਬਾਅਦ ਹੁਆ ਬਾਲ, ਕੁਮਰ ਦਾ ਨਾਮ ਰੱਖਾ ਉੱਤਮ ਕੁਮਾਰ ਜੀ। 5-5 ਵਰਸ ਦੇ ਦੋਨੋਂ ਵੀਰ ਵੱਡੇ ਹੋਏ, ਪਿਤਾ ਕੋਲ ਖੇਡ ਰਹੇ ਵੀਚ ਦਰਬਾਰ ਜੀ। ਬਾਦਸ਼ਾਹ ਨੇ ਧਰੁਵ ਕੋ ਬਿਠਾਇਆ ਚੁੱਕ ਗੋਦ ਵਿੱਚ, ਮਾਸੀ ਖਿੱਚ ਬਾਲ ਕੋ ਥੱਪੜ ਦਿਆ ਮਾਰ ਜੀ। ਬਾਦਸ਼ਾਹ ਤੇ ਸੁਰਚੀ ਚਿਲਾਈ ਤੇ ਕਹਿਣ ਲੱਗੀ, ਕੰਗਲੀ ਦੇ ਪੁੱਤ ਮਤ ਕਰਨਾ ਪਿਆਰ ਜੀ। ਉਧਰ ਧਰੁਵ ਰੋਂਦਾ ਰੋਂਦਾ ਪਹੁੰਚਾ ਮਾਤਾ ਪਾਸ, ਮਾਸੀ ਦੇ ਵਚਨ ਕਹੇ ਪੁੱਛਦਾ ਵਿਚਾਰ ਜੀ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। 5 ਬਰਸ ਕੇ ਦੋਨੋਂ ਬਾਲ, ਕਰੀ ਹੋਣੀ ਨੇ ਆਜ ਕਮਾਲ। ਪਿਤਾ ਗੋਦ ਮੇਂ ਧਰੁਵ ਕੁਮਾਰ, ਬੈਠਾ ਕਰਤਾ ਲਾਡ ਪਿਆਰ। ਮਾਂ ਮਤਰੇਈ ਨਜ਼ਰ ਦੌੜਾਈ, ਬੈਠੇ ਧਰੁਵ ਕੋ ਦੇਖ ਚਿਲਾਈ। ਕ੍ਰੋਧ ਵਸ ਮਾਰੇ ਫੁੰਕਾਰੇ, ਪਕੜ ਧਰੁਵ ਕੋ ਥੱਪੜ ਮਾਰੇ। ਚੌਪਈ। ਸੌਕਣ ਸੁਤ ਸੇ ਲਾਡ ਲਡਾਵੈ, ਰਾਜਨ ਹਮਕੋ ਰਤਾ ਨ ਪਾਵੈ। ਸ਼ਾਦੀ ਵਾਲੇ ਵਚਨ ਬਤਾਵਾਂ, ਤੁਮਕੋ ਰਾਜਨ ਯਾਦ ਕਰਾਵਾਂ। ਹੁਆ ਆਪਸ ਕੌਲ ਇਕਰਾਰ, ਵਾਰਸ ਰਾਜ ਹੋ ਮਾਹੂ ਕੁਮਾਰ। ਦਾਸੀ ਸੋ ਦਰਬਾਰ ਨ ਆਏ, ਇੱਛਾ ਰਾਜ ਕੀ ਮਨੋਂ ਭੁਲਾਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਰਾਣੀ ਦੁਰਵਿਵਹਾਰ ਸੇ ਹੋਏ ਦੁਖੀ ਨਰੇਸ਼, ਬੇਬਸ ਬੋਲ ਨ ਸਕਿਆ, ਪਹੁੰਚੀ ਮਨ ਪਰ ਠੇਸ। ਦੋਹਰਾ। ਧਰੁਵ ਹਿਟਕੋਰੇ ਮਾਰਦਾ ਪਹੁੰਚਾ ਮਾਤਾ ਕੋਲ। ਤੂੰ ਰਾਣੀ ਜਾਂ ਦਾਸੀ ਮਾਂ, ਸੱਚ ਸੱਚ ਦੱਸੀਂ ਬੋਲ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਧਰੁਵ ਕਾ ਸੁੰਦਰ ਭਾਲ ਜਮਾਲ, ਲਾਲ ਹੁਆ ਮੁਖ ਥੱਪੜ ਨਾਲ। ਪਾਸ ਮਾਤ ਕੇ ਰੋਂਦਾ ਜਾਵੈ, ਨੀਰ ਨੈਣੀ ਹਿਟਕੋਰੇ ਲਾਵੈ। ਰੋਸ ਜੋਸ਼ ਸੇ ਸਵਾਲ ਪੁਛਾਏ, ਮਾਤਾ ਸੱਚੀ ਬਾਤ ਬਤਾਏ। ਤੂੰ ਰਾਣੀ ਜਾਂ ਗੋਲੀ ਮਾਤਾ, ਮਾਸੀ ਮਾਰੀ ਤੁਮ ਬੋਲੀ ਮਾਤਾ। ਚੌਪਈ। ਦੇਖ ਲਾਲ ਕਾ ਮੰਦੜਾ ਹਾਲ, ਮਾਤਾ ਮਮਤਾ ਗਾਏ ਭੁਚਾਲ, ਪੁੱਤਰ ਕਿਸ ਇਹ ਹਾਲ ਬਣਾਏ। ਪਿਤਾ ਰਾਜ ਸੇ ਰੋਂਦੇ ਆਏ, ਕਿਸ ਹਾਥੀ ਸੇ ਕਰੀ ਲੜਾਈ, ਜਿਸਨੇ ਹਾਲਤ ਬੁਰੀ ਬਣਾਈ। ਧਰੁਵ ਕਹੇ ਮਾਂ ਮਾਸੀ ਮਾਰਾ, ਆਪਕੋ ਦਾਸੀ ਸ਼ਬਦ ਉਚਾਰਾ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਲਾਜ ਮਰੰਤੀ ਵਾਂਗਰਾਂ ਮਾਂ ਸੁਣ ਗਈ ਕੁਮਲਾਏ, ਧਰੁਵ ਸੇ ਲਾਲ ਲੜਾਵੰਦੀ ਛਾਤੀ ਨਾਲ ਲਗਾਏ। ਦੋਹਰਾ। ਨਾ ਰੋ ਮੇਰੇ ਲਾਡਲੇ, ਗਿਆ ਕਲੇਜਾ ਚੀਰ, ਮੈਂ ਰਾਣੀ ਸੀ ਰਾਣੀ ਹਾਂ, ਦੱਸਾਂ ਖੋਲ ਨਜੀਰ। ਬਾਬਾ ਸ੍ਰੀ ਚੰਦਰ ਕੀ ਜੈ।
ਸਾਧ ਸੰਗਤ ਨੂੰ ਬੇਨਤੀ ਹੈ ਕਿ ਅੱਜ ਸ੍ਰੀ ਚੰਦਰਾਇਣ ਜੀ ਦਾ 14ਵਾਂ ਭਾਗ ਪਾ ਦਿੱਤਾ ਹੈ, ਸੋ ਸਾਰੇ ਪ੍ਰੇਮ ਨਾਲ ਸੁਣੋ ਔਰ ਕਮੈਂਟ ਤੇ ਸ਼ੇਅਰ ਕਰ ਦਿਓ। ਸਾਰੀ ਸੰਗਤ ਨੂੰ ਧੰਨਵਾਦ।